ਜ਼ਿਲ੍ਹਾ ਤਰਨਤਾਰਨ ਦੇ ਪਿੰਡ ਜਲਾਲਾਬਾਦ ਦੀਆਂ ਤਸਵੀਰਾਂ ਨੇ, ਜਿੱਥੇ ਕਿ ਇੱਕ ਬਾਈ ਸਾਲਾ ਨੌਜਵਾਨ ਨਸ਼ੇ ਦੀ ਭੇਟ ਚੜ ਗਿਆ। ਸੋ ਘਰ ਦੇ ਵਿੱਚ ਵੈਣ ਪੈ ਰਹੇ ਨੇ, ਜਵਾਨ ਪੁੱਤਰ ਦੇ ਸਿਰਹਾਣੇ ਮਾਂ ਪਿਓ ਬੈਠ ਕੇ ਰੋ ਰਹੇ ਨੇ, ਕੁਰਲਾ ਰਹੇ ਨੇ।
ਬਾਬਾ ਪਤਾ ਮੇਰਾ ਪੁੱਤ ਆਏ, ਬਾਬਾ ਮੁੰਡਾ ਬਾਬਾ ਦੇ ਜਗ੍ਹਾ ਤੇ ਰਹਿ ਗਿਆ, ਰਾਤ ਕਾ ਲੱਗੀ ਲੱਗੀ ਮੈਂ।
ਰਾਜਨਦੀਪ।
ਕਿੰਨੀ ਉਮਰ ਸੀ?
ਬਾਈਆਂ ਸਾਲਾਂ ਦਾ।
ਕੀ ਗੱਲ ਹੋਈ ਮਾਤਾ ਜੀ?
ਨਸ਼ਾ ਕੀਤਾ ਸੀ, ਟੀਕਾ ਲਾ ਕੇ ਮੁੱਕ ਗਿਆ।
ਕਿੰਨੇ ਟਾਈਮ ਤੋਂ ਨਸ਼ਾ ਕਰਦਾ ਸੀ?
ਛੇ ਸਾਲ ਹੋ ਗਏ।
ਤੇ ਲਾਚਾਰ ਬਾਪ ਬੈਠਾ ਹੈ ਆਪਣੇ ਪੁੱਤਰ ਦੀ ਲਾਸ਼ ਦੇ ਕੋਲ। ਮਾਤਾ ਜੀ, ਸਰਕਾਰ ਕਹਿੰਦੀ ਨਸ਼ਾ ਖਤਮ ਕਰਤਾ, ਅਸੀਂ ਤਾਂ ਵੱਡੇ ਵੱਡੇ ਢਾਹ- ਘਰ ਢਾਤੇ ਨਸ਼ਾ ਤਸਕਰਾਂ ਦੇ।
ਨਹੀਂ, ਕੋਈ ਨਹੀਂ ਕੀਤਾ। ਸਾਡੇ ਪਿੰਡ ਤੇ ਤੇ ਨਸ਼ਾ ਆਖਰਾਂ ਦਾ ਵੇਖਦਾ, ਸ਼ਰੇਆਮ ਲਾਂਭੋ ਆਣ ਆਣ ਕੇ ਵੇਚਦੇ, ਕੋਈ ਬੰਦ ਨਹੀਂ ਕਰਦਾ, ਕੋਈ ਨਹੀਂ ਬੰਦ ਕਰਦਾ ਕਿਤੇ ਇੰਨਾ ਨਸ਼ਾ ਵੇਖਦਾ।
ਸਰਕਾਰਾਂ
ਅਸੀਂ ਸਰਕਾਰ ਨੂੰ ਕਹਿੰਦੇ, ਜਿਸ ਤਰ੍ਹਾਂ ਸਾਡਾ ਬੱਚਾ ਮੁੱਕਾ, ਕਿ ਮਾਂ ਦਾ ਬੱਚਾ ਨਾ ਮੁੱਕੇ। ਇਹ ਸਰਕਾਰ ਨੂੰ ਨਸ਼ੇ ਬੰਦ ਕਰਨੇ ਚਾਹੀਦੇ, ਚਿੱਟਾ ਬੰਦ ਕਰਨਾ ਚਾਹੀਦਾ।
ਨਸ਼ੇ ਵਾਲਾ ਕੋਈ ਭਾਜੀ ਇੱਥੇ ਕੋਈ ਰੋਕ ਨਹੀਂ, ਕੋਈ ਟੋਕ ਨਹੀਂ, ਸ਼ਰੇਆਮ ਚੱਲਣ ਡਿਆ ਖੁੱਲਾ।
ਪੰਜਾਬ ਸਰਕਾਰ ਵੱਲੋਂ ਇੱਕ ਦਾਅਵਾ ਕੀਤਾ ਗਿਆ ਸੀ ਕਿ ਜਦ ਸੱਤਾ ਵਿੱਚ ਆਵਾਂਗੇ ਤਾਂ ਨਸ਼ੇ ਦਾ ਖਾਤਮਾ ਕਰਾਂਗੇ, ਪਰ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਜਲਾਲਾਬਾਦ ਦੀਆਂ ਤਸਵੀਰਾਂ ਨੇ, ਜਿੱਥੇ ਕਿ ਇੱਕ ਬਾਈ ਸਾਲਾ ਨੌਜਵਾਨ ਨਸ਼ੇ ਦੀ ਭੇਟ ਚੜ ਗਿਆ। ਸੋ ਉਸ ਘਰ ਦੇ ਵਿੱਚ ਮੌਜੂਦ ਹਾਂ। ਸੋ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਤਸਵੀਰਾਂ ਦਿਖਾਈਆਂ ਜਾਣ ਕਿ ਘਰ ਦੇ ਵਿੱਚ ਵੈਣ ਪੈ ਰਹੇ ਨੇ, ਜਵਾਨ ਪੁੱਤਰ ਦੇ ਸਿਰਹਾਣੇ ਮਾਂ ਪਿਓ ਬੈਠ ਕੇ ਰੋ ਰਹੇ ਨੇ, ਕੁਰਲਾ ਰਹੇ ਨੇ। ਸੋ ਇਹ ਸਾਡੇ ਪੰਜਾਬ ਦਾ ਆਲਮ ਹੈ ਕਿ ਲਗਾਤਾਰ ਚਿੱਟੇ ਦੀ ਭੇਟ ਨੌਜਵਾਨ ਚੜ੍ਹਦੇ ਜਾ ਰਹੇ ਨੇ। ਤਾਂ ਅੱਜ ਬਾਈ ਸਾਲਾ ਨੌਜਵਾਨ ਜਲਾਲਾਬਾਦ ਪਿੰਡ ਦਾ ਜਿਹੜਾ ਚਿੱਟੇ ਦੀ ਭੇਟ ਚੜਿਆ, ਸੋ ਪਰਿਵਾਰ ਦੇ ਨਾਲ ਇੱਥੇ ਦੁੱਖ ਸਾਂਝਾ ਕਰਨ ਪੁੱਜੇ ਨੇ ਆਂਢੀ ਗੁਆਂਢੀ ਨੇ, ਪਰ ਕੀਤਾ ਕੁਝ ਨਹੀਂ ਜਾ ਸਕਦਾ। ਹਾਲਾਂਕਿ ਸਰਕਾਰ ਵੱਲੋਂ ਲਗਾਤਾਰ ਕਿਹਾ ਗਿਆ ਸੀ ਕਿ ਅਸੀਂ ਨਸ਼ਾ ਖਤਮ ਕਰਤਾ, ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਵੀ ਚਲਾਇਆ ਗਿਆ ਸੀ, ਪਰ ਯੁੱਧ ਨਸ਼ਿਆਂ ਵਿਰੁੱਧ ਦੀ ਹਕੀਕਤ ਤੁਹਾਡੇ ਸਾਹਮਣੇ ਆ। ਇੱਥੇ ਇੱਕ ਮਾਂ ਕੁਰਲਾ ਰਹੀ ਹੈ, ਆਪਣੇ ਪੁੱਤਰ ਦੇ ਲਾਸ਼ ਦੇ ਕੋਲ ਬੈਠੀ ਹੈ। ਸੋ ਇਹ ਤਸਵੀਰਾਂ ਭਾਵੁਕ ਕਰਦੀਆਂ ਨੇ। ਸੋ ਇਹ ਮਾਤਾ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਮਾਤਾ ਜੀ, ਇਹ ਕੀ ਤੁਹਾਡੇ ਪੁੱਤਰ ਦਾ ਨਾਮ ਕੀ ਹੈ, ਕੀ ਗੱਲਬਾਤ ਹੋਈ ਹੈ ਜੀ?
ਰਾਜਨਦੀਪ।
ਰਾਜਨਦੀਪ।
ਕਿੰਨੀ ਉਮਰ ਸੀ?
ਬਾਈਆਂ ਸਾਲਾਂ ਦਾ।
ਕੀ ਗੱਲ ਹੋਈ ਮਾਤਾ ਜੀ?
ਨਸ਼ਾ ਕੀਤਾ ਸੀ, ਟੀਕਾ ਲਾ ਕੇ ਮੁੱਕ ਗਿਆ।
ਕਿੰਨਾ ਟਾਈਮ ਹੋ ਗਿਆ ਸੀ?
ਹਾਂ।
ਕਿੰਨੇ ਟਾਈਮ ਤੋਂ ਨਸ਼ਾ ਕਰਦਾ ਸੀ?
ਛੇ ਸਾਲ ਹੋ ਗਏ।
ਅੱਛਾ ਜੀ।
ਹਾਂਜੀ।
ਤੇ ਮਾਤਾ ਜੀ, ਕਿਵੇਂ ਪਤਾ ਲੱਗਾ ਤੁਹਾਨੂੰ?
ਸਾਨੂੰ ਫੋਨ ਕੀਤਾ ਕਿਸੇ ਨੇ ਉੱਥੋਂ ਜਿੱਥੇ ਲਾਇਆ ਸੀ ਉੱਥੇ। ਅਸੀਂ ਉੱਥੇ ਗਏ ਹਾਂ, ਜਾਂਦੇ ਡਿੱਗਾ ਸੀ ਨਹਿਰ ਦੇ ਵਿੱਚ।
ਤੇ ਘਰੇ ਆ ਕੇ ਫਿਰ ਕੋਈ ਡਾਕਟਰੀ ਸਹਾਇਤਾ ਦਿੱਤੀ ਇਹਨੂੰ?
ਡਾਕਟਰ ਲਿਆਂਦਾ ਸੀ, ਪਰ ਨਹੀਂ, ਮੁੱਕ ਗਿਆ ਸੀ। ਫਿਰ ਅਸੀਂ ਲਈਏ ਵੀ ਖੜਿਆ, ਪਰ ਨਹੀਂ, ਮੁੱਕ ਗਿਆ ਸੀ।
ਤੇ ਮਾਤਾ ਜੀ, ਸਰਕਾਰ ਕਹਿੰਦੀ ਨਸ਼ਾ ਖਤਮ ਕਰਤਾ, ਅਸੀਂ ਤਾਂ ਵੱਡੇ ਵੱਡੇ ਢਾਹ- ਘਰ ਢਾਤੇ ਨਸ਼ਾ ਤਸਕਰਾਂ ਦੇ।
ਨਹੀਂ, ਕੋਈ ਨਹੀਂ ਕੀਤਾ। ਸਾਡੇ ਪਿੰਡ ਤੇ ਤੇ ਨਸ਼ਾ ਆਖਰਾਂ ਦਾ ਵੇਖਦਾ ਸ਼ਰੇਆਮ, ਲਾਂਭੋ ਆਣ ਆਣ ਕੇ ਵੇਚਦੇ, ਕੋਈ ਬੰਦ ਨਹੀਂ ਕਰਦਾ, ਕੋਈ ਨਹੀਂ ਬੰਦ ਕਰਦਾ ਕਿਤੇ ਇਹਨਾਂ ਨਸ਼ਾ ਵੇਖਦਾ, ਕੋਈ ਨਹੀਂ ਬੰਦ ਕੀਤਾ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ, ਕੀ ਕਹੋਗੇ?
ਸਰਕਾਰ ਨੂੰ ਆਏ ਨਸ਼ਾ ਬੰਦ ਕਰੋ, ਜਿੱਦਾਂ ਸਾਡਾ ਪੁੱਤ ਮੁੱਕਾ, ਹੋਰ ਕਿਸੇ ਮਾਂ ਦਾ ਪੁੱਤ ਨਾ ਮੁੱਕੇ। ਸਾਡਾ ਪੁੱਤ ਤੇ ਕੱਲਾ ਕੱਲਾ ਸਾਡੇ ਕੋਲ ਤੁਰ ਗਿਆ ਤੇ ਹੋਰ ਨਾ ਕੋਈ ਤੁਰੇ ਏਦਾਂ।
ਸੋ ਇਹ ਮਾਂ ਹੈ ਜੋ ਆਪਣਾ ਦੁੱਖੜਾ ਦੱਸ ਰਹੀ ਹੈ ਤੇ ਸਰਕਾਰ ਤੋਂ ਇਹੀ ਗੁਜ਼ਾਰਿਸ਼ ਕਰ ਰਹੀ ਹੈ ਕਿ ਨਸ਼ਾ ਬੰਦ ਕਰ ਦਿਓ ਜਾਂ ਕਿ ਹੋਰ ਕਿਸੇ ਦਾ ਘਰ ਨਾ ਉਜੜੇ। ਤਾਂ ਇਹ ਲਾਚਾਰ ਬਾਪ ਬੈਠਾ ਹੈ ਆਪਣੇ ਪੁੱਤਰ ਦੀ ਲਾਸ਼ ਦੇ ਕੋਲ। ਸੋ ਪਰਿਵਾਰਕ ਮੈਂਬਰਾਂ ਦਾ ਗੁਜ਼ਾਰਾ ਜਿਹੜਾ ਉਹ ਵਾਹੀ ਜੋਤੀ ਨਾਲ ਹੁੰਦਾ ਹੈ। ਦੱਸਿਆ ਜਾ ਰਿਹਾ ਹੈ ਕਿ ਦੋ ਹੀ ਕਿੱਲੇ ਪੈਲੀ ਦੇ ਨੇ, ਤਾਂ ਆਪਣੇ ਪੁੱਤ ਦੇ ਪਿੱਛੇ ਵੀ ਕਾਫੀ ਜਿਹੜਾ ਉਹਨਾਂ ਨੇ ਖਰਚਾ ਕੀਤਾ, ਉਸ ਨੂੰ ਨਸ਼ੇ ਦੀ ਦਲਦਲ ਚੋਂ ਕੱਢਣ ਦੀ ਵੀ ਕਾਫੀ ਕੋਸ਼ਿਸ਼ ਕੀਤੀ। ਪਰ ਇੱਥੇ ਹੋਰ ਸਾਡੇ ਨਾਲ ਮਾਤਾ ਬੈਠੀ ਹੈ। ਮਾਤਾ ਅਹ, ਮਾਤਾ ਜੀ, ਕੀ ਕਹੋਗੇ, ਨੌਜਵਾਨ ਲਗਾਤਾਰ ਨਸ਼ੇ ਦੀ ਭੇਟ ਚੜ ਰਹੇ ਨੇ?
ਬਹੁਤ ਨਸ਼ਾ ਕੀਤਾ ਇਹਨੇ, ਕੁੜੀ ਸਾਡੀ ਚ ਉਜੜ ਗਈ ਇਹਦੇ ਪਿੱਛੇ। ਜਮਾ ਵੀ ਕਰਾ ਦਿੰਦੀ ਰਹੀ, ਦਸ ਦਸ ਹਜ਼ਾਰ ਰੁਪਇਆ ਮਹੀਨੇ ਦਾ ਦਿੰਦੀ ਰਹੀ। ਬੜਾ ਉਜੜੀ ਸਾਡੀ ਧੀ, ਬਹੁਤ ਮੁਸ਼ਕਲ ਨਾਲ ਜੀਂਦੀ ਰਹੀ। ਕੱਲਾ ਕੱਲਾ ਸਾਡੀ ਧੀ ਦਾ ਬੇਟਾ ਸੀ, ਉਹ ਵੀ ਚਲੇ ਗਿਆ ਦੁਨੀਆ ਤੋਂ। ਕੋਈ ਸਹਾਰਾ ਨਹੀਂ ਰਿਹਾ ਇਹਦਾ, ਕੋਈ ਸਹਾਰਾ ਨਹੀਂ ਰਿਹਾ ਇਹਦਾ ਵਿਚਾਰੀ ਦਾ।
ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ?
ਅਸੀਂ ਸਰਕਾਰ ਨੂੰ ਕਹਿੰਦੇ, ਜਿਸ ਤਰ੍ਹਾਂ ਸਾਡਾ ਬੱਚਾ ਮੁੱਕਾ, ਕਿ ਮਾਂ ਦਾ ਬੱਚਾ ਨਾ ਮੁੱਕੇ। ਇਹ ਸਰਕਾਰ ਨੂੰ ਨਸ਼ੇ ਬੰਦ ਕਰਨੇ ਚਾਹੀਦੇ, ਚਿੱਟਾ ਬੰਦ ਕਰਨਾ ਚਾਹੀਦਾ, ਜਿਹੜੇ ਟੀਕੇ ਲਾਉਂਦੇ ਬੱਚੇ ਉਹ ਵੀ ਬੰਦ ਹੋਣੇ ਚਾਹੀਦੇ। ਜਿਸ ਤਰ੍ਹਾਂ ਸਾਡਾ ਅੱਜ ਬੱਚਾ ਵਿਛਿਆ, ਕਿ ਅੱਜ ਮਾਂ ਦਾ ਬੱਚਾ ਨਾ ਵਿਛੇ ਇਸ ਤਰ੍ਹਾਂ, ਕਿ ਮਾਂ ਦਾ ਬੱਚਾ।
ਇਹ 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 ਆਲਮ ਹੈ ਸਾਡੇ ਪੰਜਾਬ ਦਾ, ਜਿੱਥੇ ਮਾਵਾਂ, ਭੈਣਾਂ, ਧੀਆਂ ਕੁਰਲਾਉਂਦੀਆਂ ਨੇ ਤੇ ਵਾਰ-ਵਾਰ ਇਹੀ ਸਰਕਾਰ ਨੂੰ ਦੁਹਾਈ ਪਾਉਂਦੀਆਂ ਨੇ ਕਿ ਨਸ਼ਾ ਖਤਮ ਕਰ ਦਿਓ, ਸਾਡੇ ਬੱਚੇ ਬਚ ਜਾਣ। ਸੋ ਇੱਥੇ ਹੋਰ ਵੀ ਪਿੰਡ ਦੇ ਮੋਹਤਬਾਰ ਵੀ ਬੈਠੇ ਨੇ, ਸੋ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਏ ਨੇ, ਤਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਆਖਿਰ, ਕਿਉਂਕਿ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਵੀ ਚਲਾਇਆ ਗਿਆ ਤੇ ਬੜੇ ਬੜੇ ਨਸ਼ਾ ਤਸਕਰਾਂ ਦੇ ਪੰਜਾਬ ਸਰਕਾਰ ਕਹਿੰਦੀ ਅਸੀਂ ਘਰ ਵੀ ਢਾਤੇ ਆ। ਤਾਂ ਇੱਥੇ ਪਿੰਡ ਦੇ ਮੋਹਤਬਾਰ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਅਹ ਬਾਪੂ ਜੀ, ਕੀ ਨਾਮ ਹੈ ਆਪਣਾ, ਕੀ ਕਹੋਗੇ, ਇਹ ਭੈਣਾਂ ਰੋ ਰਹੀਆਂ ਨੇ, ਕੁਰਲਾ ਰਹੀਆਂ ਨੇ, ਕੀ ਆਲਮ ਹੈ ਨਸ਼ੇ ਦਾ ਇੱਥੇ?
ਇੱਥੇ ਜੀ ਜਲਾਲਾਬਾਦ ਦੇ ਵਿੱਚ ਸਾਰੇ ਹੀ ਅੱਗੇ ਵੀ ਸਾਡੇ ਤਿੰਨ ਚਾਰ ਮੁੰਡੇ ਜਿਹੜੇ ਨੌਜਵਾਨ ਹੀ ਮਤਲਬ ਇਦਾਂ ਹੋਏ ਆ। ਪਿਛਲੇ ਸਾਲ ਵੀ, ਦੋ ਚਾਰ ਮਹੀਨੇ ਪਹਿਲਾਂ ਵੀ ਬੜਾ ਹੀ ਜਿਹੜਾ ਵਾ ਉਹ ਨੁਕਸਾਨ ਜਿਹੜਾ ਵਾ ਬੱਚਿਆਂ ਦਾ ਸਾਡਾ ਹੋ ਰਿਹਾ ਤੇ ਸਰਕਾਰਾਂ ਜਿਹੜੀਆਂ ਉਹ ਵੇਸਲੀਆਂ ਹੋਈਆਂ ਪਈਆਂ।
ਇਸ ਕਰਕੇ ਉਹਨਾਂ ਦਾ ਰੁਜ਼ਗਾਰ ਚੱਲਣ ਡਿਆ। ਹਰ ਜਿਹੜਾ ਅੱਜ ਮੰਤਰੀ ਆ, ਸੰਤਰੀ ਆ ਜਾਂ ਕੋਈ ਵੀ ਆ, ਉਹ ਪੈਸੇ ਲੈਣ ਡਿਆ, ਉਹਨਾਂ ਦਾ ਰੁਜ਼ਗਾਰ ਚੱਲਣ ਡਿਆ ਵਾ ਤੇ ਸਾਡੀ ਜਨਤਾ ਦਾ ਜਿਹੜਾ ਉਹ ਬਹੁਤ ਜ਼ਿਆਦਾ ਵੱਡਾ ਨੁਕਸਾਨ ਹੋਣ ਡਿਆ। ਇਸ ਇਸ ਨੁਕਸਾਨ ਨੂੰ ਜਿਹੜਾ ਵਾ ਉਹ ਰੋਕਣਾ ਚਾਹੀਦਾ ਵਾ। ਰੋਕਣ ਦੀ ਬਜਾਏ ਜਦੋਂ ਮੰਨ ਲਓ ਅਕਾਲੀਆਂ ਤੋਂ ਕਾਂਗਰਸ ਆਈ, ਉਹ ਆਂਦੇ ਜੀ ਇਹਨਾਂ ਨੇ ਨਸ਼ਾ ਵਰਤਾ ਤਾਂ ਅਸੀਂ ਬੰਦ ਕਰ ਦਾਂਗੇ, ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਦਿੱਤੀਆਂ। ਉਦੋਂ ਬਾਅਦ ਪੰਜ ਸਾਲ ਇਹਨਾਂ ਨੂੰ ਪਾਤੀਆਂ ਵੀ ਇਹ ਸ਼ਾਇਦ ਕੁਝ ਕਰ ਲੈਣਗੇ, ਪਰ ਇਹ ਬਿਲਕੁਲ ਜਿਹੜੀ ਕਾਪੀ ਆ ਉਹ ਸਾਰੀ ਉਹਨਾਂ ਦੀ ਇੱਕੋ ਹੀ ਰਲੀ ਮਿਲੀ ਭੁਗਤ ਆ। ਇਹ ਕਰਕੇ ਜਿਹੜਾ ਵਾ ਇਹਨਾਂ ਨੇ ਵੀ ਕੁਛ ਨਹੀਂ ਜੇ ਕਰਨਾ। ਇਹ ਜਨਤਾ ਸਾਡੀ ਨੂੰ ਵੀ ਆਪ ਜਿਹੜਾ ਵਾ ਉਹ ਕਦਮ ਕੋਈ ਨਾ ਕੋਈ ਜਿਹੜਾ ਵਾ ਉਹ ਚੁੱਕਣਾ ਚਾਹੀਦਾ। ਹਰ ਪਿੰਡ ਦੇ ਵਿੱਚ ਜਿਹੜਾ ਉਹ ਕਦਮ ਚੁੱਕੇ, ਪੰਚਾਇਤਾਂ ਚੁੱਕਣ, ਉਸ ਤੌਰ ਤੇ ਜਿਹੜੇ ਬੱਚੇ ਸਾਡੇ ਜਿਹੜੇ ਗਲਤ ਕੰਮ ਨੂੰ ਜਾਣ ਡਏ ਉਹਨਾਂ ਨੂੰ ਇਹ ਸਿੱਧੇ ਰਸਤੇ ਪਾਇਆ ਜਾਵੇ, ਜਿਹੜੇ ਕਿਉਂ ਜਿਹੜਾ ਨੁਕਸਾਨ ਹੋਣ ਵਾਲਾ ਅੱਜ ਉਹ ਤਾਂ ਗਿਆ ਹੋ, ਆਉਣ ਵਾਲੇ ਸਮੇਂ ਦੇ ਵਿੱਚ ਹੀ ਸਾਨੂੰ ਜਿਹੜਾ ਵਾ ਉਹ ਥੋੜਾ ਬਹੁਤਾ ਨੁਕਸਾਨ ਦਾ ਬਚਾਅ ਹੋ ਜਾਏ, ਜਿਹੜਾ ਧੀਆਂ ਪੁੱਤ ਸਾਰਿਆਂ ਦੇ ਜਿਹੜੇ ਤੁਰੇ ਆ ਇਸ ਕੰਮ ਦੇ ਵਿੱਚ ਉਹ ਪਿਛਾਂਹ ਨੂੰ ਮੁੜ ਜਾਣ।
ਸੋ ਇਹ ਸਨ ਸਾਡੇ ਨਾਲ ਪਿੰਡ ਵਾਸੀ, ਮੁੰਡੇ ਦੀ ਮਾਤਾ ਨੇ ਗੱਲ ਕੀਤੀ, ਰਿਸ਼ਤੇਦਾਰਾਂ ਨੇ ਗੱਲ ਕੀਤੀ। ਤਾਂ ਬਾਰ-ਬਾਰ ਮੰਗ ਇਹੀ ਹੈ ਸਾਰਿਆਂ ਦੀ ਕਿ ਨਸ਼ੇ ਨੂੰ ਖਤਮ ਕਰਨਾ ਚਾਹੀਦਾ ਹੈ, ਕਿਉਂਕਿ ਲਗਾਤਾਰ ਪੰਜਾਬ ਦੀ ਜਵਾਨੀ ਹੈ ਜਿਹੜੀ ਨਸ਼ੇ ਦੀ ਭੇਟ ਚੜ੍ਹਦੀ ਜਾ ਰਹੀ ਹੈ। ਹਾਲਾਂਕਿ ਪੰਜਾਬ ਸਰਕਾਰ ਵੱਲੋਂ ਦਾਅਵੇ ਵੱਡੇ ਵੱਡੇ ਕਰ ਦਿੱਤੇ ਗਏ ਕਿ ਸਾਡੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਗਿਆ, ਸਾਡੇ ਵੱਲੋਂ ਜਿਹੜਾ ਨਸ਼ੇ ਦੇ ਸੁਦਾਗਰਾਂ ਦਾ ਲੱਕ ਤੋੜ ਦਿੱਤਾ ਗਿਆ, ਪਰ ਜ਼ਮੀਨੀ ਹਕੀਕਤ ਆ ਪਿੰਡ ਜਲਾਲਾਬਾਦ ਤੋਂ, ਜਿੱਥੇ ਕਿ ਇੱਕ ਬਾਈ ਸਾਲਾ ਨੌਜਵਾਨ ਅੱਜ ਫਿਰ ਨਸ਼ੇ ਦੀ ਭੇਟ ਚੜ ਗਿਆ। ਕੈਮਰਾਮੈਨ ਮਹਿਕ ਨਾਲ ਰਵੀ ਖਹਿਰਾ, punjabi lok channel, ਪਿੰਡ ਜਲਾਲਾਬਾਦ। ਆਪਣਾ ਕੀ ਨਾਮ ਵੀਰੇ?
ਮੇਰਾ ਨਾਮ ਜੀ ਭੁਪਿੰਦਰ ਸਿੰਘ ਹੈ ਜੀ।
ਭੁਪਿੰਦਰ, ਜਿਹਦੀ ਡੈਥ ਹੋਈ ਹੈ, ਕੌਣ ਸੀ, ਕੀ ਲੱਗਦਾ ਹੈ ਤੁਹਾਡਾ?
ਇਹ ਬ੍ਰਦਰ ਹੀ ਮੇਰਾ ਛੋਟਾ ਜੀ, ਚਾਚਾ ਜੀ ਦਾ ਲੜਕਾ ਹੈ।
ਕਿੰਨੀ ਕੁ ਉਮਰ ਸੀ?
ਇੱਕ ਤਕਰੀਬਨ ਵੀਹ ਇੱਕੀ ਸਾਲ ਉਮਰ ਹੀ, ਛੋਟਾ ਹੀ ਅਜੇ।
ਕਿੱਦਾਂ ਮੌਤ ਹੋ ਗਈ?
ਮੌਤ ਭਾਜੀ ਚਿੱਟੇ ਦੇ ਕਾਰਨ ਹੀ, ਤੇ ਚਾਰ ਪੰਜ ਸਾਲ ਹੋ ਗਏ ਆ, ਨਿੱਕੀ ਉਮਰ ਹੀ ਲੱਗ ਗਿਆ ਕਿਸੇ ਨੇ ਚਿੱਟਾ ਚੁੱਟਾ ਪੀਣ, ਤੇ ਤੁਹਾਡੇ ਸਾਹਮਣੇ ਰਿਜ਼ਲਟ ਤੁਸੀਂ ਵੇਖ ਲਿਆ ਵਾ ਤੇ ਐਂਡ ਫਿਰ ਡੈਥ ਹੀ ਹੋਈ ਜੇ।
ਕੱਲ ਕਦੋਂ ਕੁ ਘਰੋਂ ਗਿਆ ਸੀ, ਕੀ ਗੱਲ ਪਤਾ ਸੀ ਤੁਹਾਨੂੰ, ਕਿੱਦਾਂ ਪਤਾ ਲੱਗਾ?
ਕੱਲ ਪਤਾ ਲੱਗਿਆ ਜੀ, ਇੱਕ ਫਰੈਂਡ ਹੀ ਕੋਈ ਮੁੰਡਾ ਸੀ, ਇਹਨੂੰ ਘਰੋਂ ਲੈ ਗਿਆ ਭਾ ਕੇ, ਤੇ ਇਹਨੇ ਫੋਨ ਲਿਆ ਸੀ ਤਿੰਨ ਕੁ ਚਾਰ ਤਿੰਨ ਕੁ ਦਿਨ ਪਹਿਲੋਂ ਨਵਾਂ ਫੋਨ ਲਿਆ ਸੀ ਇਹਨੇ, ਤੇ ਉਹ ਜਾ ਕੇ ਇੱਥੇ ਚੀਮਾਵਾਟ ਪਿੰਡ ਹੈ ਜੀ, ਉੱਥੋਂ ਪਤਾ ਨਹੀਂ ਕਿੱਥੋਂ ਲਿਆ ਇਹਨਾਂ ਨੇ ਚਿੱਟਾ ਤੇ ਲਾ ਕੇ, ਤੇ ਉੱਥੇ ਚੀਮਾਵਾਟ ਲਾਗੇ ਸੂਆ ਪੈਂਦਾ ਵਾ ਤੇ ਸੂਏ 'ਚ ਡਿੱਗਾ ਸੀ। ਤੇ ਮੁੜ ਕੇ ਜਦੋਂ ਸਾਨੂੰ ਪਤਾ ਲੱਗਾ ਵੀ ਘਰ ਨਹੀਂ ਆਇਆ ਅਜੇ ਤੱਕ, ਤੇ ਅਸੀਂ ਇਹਦੇ ਫੋਨ ਤੇ ਫੋਨ ਕੀਤਾ, ਤੇ ਜਦੋਂ ਫੋਨ ਤੇ ਸਾਨੂੰ ਪਤਾ ਲੱਗਾ ਵੀ ਉਹ ਮੁੰਡੇ ਨੇ ਆਖਿਆ ਵੀ ਐਡਰੈਸ ਦੇਤਾ ਉਹਨੂੰ ਵੀ ਤੁਹਾਡਾ ਬੰਦਾ ਇੱਥੇ ਡਿੱਗਾ ਵਾ ਚੀਮਾ ਬਾਠ, ਤੇ ਇਹਨੂੰ ਆਣ ਕੇ ਲੈ ਜਾਓ। ਤੇ ਫਿਰ ਭਾਜੀ ਅਸੀਂ ਚੁੱਕ ਕੇ ਲਿਆਂਦਾ ਉਹਨੂੰ ਤੇ ਹਸਪੀਟਲ ਖੜਿਆ, ਤੇ ਉਹਨਾਂ ਆਖਿਆ ਵੀ ਡੈਥ ਹੋ ਚੁੱਕੀ ਹੈ, ਦੋ ਤਿੰਨ ਘੰਟੇ ਪਹਿਲੋਂ ਲੈ ਆਉਂਦੇ।
ਸ਼ਬਦੇ ਨੌਜਵਾਨ ਨੂੰ ਤੁਸੀਂ ਵੀ ਸਰਕਾਰ ਨਾਲ ਦਾਅਵਾ ਵੀ ਸੀ ਕਿ ਨਸ਼ਾ ਮੁਕਤ ਪੰਜਾਬ ਨੂੰ ਕਰ ਦੇਵਾਂਗਾ, ਸੋ ਕੀ ਹਾਲਾਤ ਨੇ ਜਲਾਲਾਬਾਦ ਦੇ ਤੁਹਾਡੇ ਹਲਕੇ ਦੇ?
ਭਾਜੀ ਬਹੁਤ ਮੰਦੇ ਹਾਲ ਆ, ਤੇ ਸਾਡੇ ਪਿੰਡ ਤੇ ਚਿੱਟਾ ਭਾਜੀ ਸ਼ਰੇਆਮ ਵਿਕਣ ਡਿਆ ਜੇ, ਥਾਂ ਥਾਂ ਤੇ ਵਿਕਣ ਡਿਆ ਜੇ, ਕੋਈ ਕਾਰਵਾਈ ਨਹੀਂ ਕਰਦਾ। ਸਾਰੇ ਗੱਲਬਾਤ ਕਰਕੇ ਦਾਅਵੇ ਕਰ ਜਾਂਦੇ ਆ ਜੀ ਅਸੀਂ ਏਦਾਂ ਕਰਾਂਗੇ, ਓਦਾਂ ਕਰਾਂਗੇ, ਪਰ ਸਾਡੇ ਪਿੰਡ ਦੇ ਸਾਡੇ ਪਿੰਡ ਦੇ ਕੀ ਲਾਗੇ ਬੰਨੇ ਤਕਰੀਬਨ ਸਾਡਾ ਜਿਹੜਾ ਏਰੀਆ ਵਾ, ਬਹੁਤ ਨਸ਼ੇ ਦੀ ਭੇਟ 'ਚ ਨੌਜਵਾਨ ਚੜ੍ਹਦੇ ਆ। ਤੇ ਨੌਜਵਾਨਾਂ ਦਾ ਨਿੱਕੇ ਨਿੱਕੇ ਆ, ਤੁਸੀਂ ਵੇਖ ਲਓ, ਵੀਹਾਂ ਇੱਕੀਆਂ ਸਾਲਾਂ ਦੇ ਨੌਜਵਾਨ ਇਹ ਕੰਮ 'ਚ ਪਏ ਆ। ਤੇ ਨਸ਼ੇ ਵਾਲਾ ਕੋਈ ਭਾਜੀ ਇੱਥੇ ਕੋਈ ਰੋਕ ਨਹੀਂ, ਕੋਈ ਟੋਕ ਨਹੀਂ ਆ, ਸ਼ਰੇਆਮ ਚੱਲਣ ਦਿਆ ਖੁੱਲਾ।
ਕੀ ਗੱਲਬਾਤ ਹੋਈ?
ਗੱਲ ਇਹਦਾ ਨਸ਼ਾ ਨੁਸ਼ਾ ਕਰਦਾ ਹੈ ਜ਼ਿਆਦਾ, ਲਾ ਬੈਠਾ ਟੀਕਾ।
ਘਰੋਂ
ਪੈਸਾ ਵੀ ਬਹੁਤ ਜਾ ਰਿਹਾ ਸੀ ਤੇ ਮਗਰ ਮਗਰ ਲੱਭ ਲੱਭ ਕੇ ਲਾਉਂਦੇ ਰਹੇ ਆ। ਬਹੁਤ ਪੈਸਾ ਲਾਤਾ ਵਾ ਇਹਦੇ ਤੇ।
ਘਰੋਂ ਕਿੱਥੇ ਗਿਆ ਸੀ?
ਚੀਨੀ ਬੈਠੀ।
ਤੇ ਕਿੱਦਾਂ ਪਤਾ ਲੱਗਾ ਤੁਹਾਨੂੰ?
ਪਤਾ ਉਹ ਲੱਗੇ ਮੁੰਡਾ ਫੋਨ ਕਰਦਾ ਰਿਹਾ ਵਾ ਤੇ ਤੁਹਾਡਾ ਮੁੰਡਾ ਫਲਾਣੇ ਥਾਂ ਤੇ ਪਿਆ ਵਾ, ਚੁੱਕ ਲਿਆਓ ਉਹਨੂੰ। ਲੱਭਾ ਨਹੀਂ, ਫਿਰ ਵਾਹਾਂ ਲੱਭ ਲੁੱਭ ਕੇ ਲਿਆਂਦਾ, ਘਰ ਲਿਆਂਦਾ, ਦੋ ਕੁ ਘੋੜੇ ਜੇ ਲਏ ਆ। ਡਾਕਟਰ ਨੂੰ ਸੱਦਿਆ, ਪੂਰਾ ਹੋ ਗਿਆ ਕਹਿੰਦਾ।
ਤੇ ਤੁਸੀਂ ਕੀ ਕਹੋਗੇ, ਨਸ਼ਾ ਬੰਦ ਕਰਨ ਦੀ ਸਰਕਾਰ ਗੱਲਾਂ ਕਰਦੀ ਆ, ਕੀ ਕਹਿਣਾ ਚਾਹੋਗੇ?
ਹਾਂਜੀ।
ਨਸ਼ਾ ਬੰਦ ਹੋ ਗਿਆ?
ਬੰਦ ਕਿੱਥੇ ਹੁੰਦਾ ਹੈ ਕੋਈ ਆਵਾਜ਼।
ਕੀ ਮੰਗ ਕੀ ਕਰਦੇ ਹੋ, ਸਰਕਾਰ ਨੂੰ ਕੀ ਕਹਿਣਾ ਚਾਹੋਗੇ?
ਵੇਖ ਲਓ, ਮੈਂ ਹੁਣ ਕੀ ਕਰ ਸਕਦਾ।
ਕਿ ਨਸ਼ਾ ਬੰਦ ਕੀਤਾ ਜਾਵੇ?
ਨਸ਼ਾ ਬੰਦ ਕੀਤਾ ਜਾਵੇ, ਹੋਰ ਕੀ ਆ।
ਇਕੱਲਾ ਇਕੱਲਾ ਸੀ?
ਕੱਲਾ ਇੱਕੋ ਬੇਟਾ ਹੀ ਇਹਦਾ ਚਲੇੜਾ, ਬਹੁਤ ਪੈਸਾ ਖਾ ਗਿਆ ਏ, ਇਹਦੇ ਲੱਖਾਂ ਦੇ ਹਿਸਾਬ ਨਾਲ ਪੈਸਾ ਖਾ ਗਿਆ ਏ।
ਘਰ ਦਾ ਗੁਜ਼ਾਰਾ ਕਿੱਦਾਂ, ਕੀ ਕਰਦੇ ਕੰਮ ਕਾਰ?
ਵਾਹੀ ਵੂਈ ਮਾੜੀ ਚੰਗੀ, ਦੋ ਕਿੱਲੇ ਜ਼ਮੀਨ ਦੇ ਆ, ਉਹ ਵੀ ਮਿੱਟੀ ਮੁੱਟੀ ਪਟਾਈ ਸੀ ਤੇ ਪੈਸੇ ਪੂਸੇ ਵੱਟੇ ਚੱਲੇ, ਚਲੋ ਮਜਬੂਰ ਮਕਾਨ ਪਾਵਾਂਗੇ, ਉਹ ਵੀ ਨਾ ਪਏ। ਇਹਦੇ ਤੇ ਲੱਗੇ ਸਰੇ, ਦੋ ਦੋ ਹਜ਼ਾਰ ਤਿੰਨ ਤਿੰਨ ਹਜ਼ਾਰ ਕਰਦਾ ਰਿਹਾ। ਇਹ ਭਾਂਡੇ ਭੰਦਾ ਸੀ, ਹਾਰ ਕੇ ਦੇਣੇ ਪੈਂਦੇ ਸੀ। ਮਸ਼ੀਨ ਤੋੜ ਲੱਗਾ ਕੱਲ, ਉਹ ਫੜੀ ਆ ਇਹਦੇ ਹੱਥੋਂ, ਇਹ ਰੁਪਈਆ ਹਜ਼ਾਰ ਲੈ ਕੇ ਗਿਆ। ਇਹਨਾਂ ਮਿਸਤਰੀ ਚ ਲਾਏ ਸੀ ਜਦੋਂ ਮਾੜੇ ਮੋਟੇ, ਕਹਿੰਦਾ ਨਹੀਂ ਵੇ ਤੇ ਮੈਂ ਅੱਜ ਦਾ ਦਿਨ ਹੀ ਆ, ਤੁਸੀਂ ਐਵੇਂ ਖਰਚਾ ਕਰੀ ਜਾਂਦੇ ਮੇਰੇ ਤੇ।
ਕਿੰਨਾ ਟਾਈਮ ਤੋਂ ਨਸ਼ਾ ਕਰਦਾ ਸੀ?
ਇਹ ਨਿੱਕੀ ਉਮਰ 'ਚ ਹੀ ਰਹਿ ਪਿਆ ਇਹ। ਸਕੂਲ ਜਾਂਦਾ ਸੀ ਇਹ ਭਲਾਈ, ਫਿਰ ਉੱਥੋਂ ਸ਼ੁਰੂ ਹੋ ਗਿਆ, ਨਿਗਾਹ ਜਿਹਾ ਹੀ ਲਾਉਣਾ ਸ਼ੁਰੂ ਹੋ ਗਿਆ, ਚਾਲੂ ਕਰ ਲਿਆ ਇਹਨੇ।